ਗੱਲ ਕਰਾਂਗੇ ਮੌਸਮ ਦੇ ਨਾਲ ਜੁੜੀ ਹੋਈ ਖਬਰ ਹੈ। ਪਹਾੜਾਂ ਤੇ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਵੀ ਵਧਾ ਦਿੱਤੀ ਹੈ। ਹੱਡਚੀਰਵੀਂ ਠੰਡ ਨੇ ਜਿੱਥੇ ਲੋਕਾਂ ਦੇ ਵੱਟ ਕੱਢ ਦਿੱਤੇ ਨੇ, ਉੱਥੇ ਹੀ ਸੰਘਣੀ ਧੁੰਦ ਦੇ ਕਾਰਨ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ, ਜਿਸ ਦੇ ਕਾਰਨ ਲੋਕਾਂ ਨੂੰ ਵਾਹਨ ਚਲਾਉਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਤਸਵੀਰਾਂ ਚਾਰ ਸ਼ਹਿਰਾਂ ਦੀਆਂ ਨੇ, ਰੋਪੜ, ਬਨੂੜ, ਚੰਡੀਗੜ੍ਹ ਅਤੇ ਪਾਤੜਾਂ, ਜੋ ਮੌਸਮ ਦੇ ਸੂਰਤ-ਹਾਲ ਨੂੰ ਬਿਆਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਜੋ ਅਲਰਟ ਹੈ ਉਹ ਵੀ ਜਾਰੀ ਕੀਤਾ ਗਿਆ ਅਤੇ ਲੋਕਾਂ ਨੂੰ ਇਹ ਸਲਾਹ ਦਿੱਤੀ ਗਈ ਹੈ ਕਿ ਹੌਲੀ ਚੱਲਣ ਅਤੇ ਘਰੋਂ ਫੇਰ ਹੀ ਉਹ ਬਾਹਰ ਨਿਕਲਣ ਜੇ ਬਹੁਤ ਜ਼ਿਆਦਾ ਜ਼ਰੂਰੀ ਕੰਮ ਹੈ। ਤਾਂ ਫਿਲਹਾਲ ਚੰਡੀਗੜ੍ਹ, ਪਾਤੜਾਂ, ਰੂਪਨਗਰ ਅਤੇ ਬਨੂੜ ਦੀ ਤਸਵੀਰ ਹੈ, ਜਿੱਥੇ ਮੌਸਮ ਦੇ ਵਿੱਚ ਤਬਦੀਲੀ ਆਉਣ ਦੇ ਕਾਰਨ ਜ਼ਿਆਦਾ ਠੰਡ ਪਈ ਹੈ, ਆਵਾਜਾਈ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ। ਤਾਂ ਐਡਵਾਈਜ਼ਰੀ ਵੀ ਜ਼ਰੂਰ ਮੌਸਮ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਵੱਲੋਂ ਜਾਰੀ ਕੀਤੀ ਗਈ ਹੈ ਕਿ ਧੁੰਦ ਦੇ ਵਿੱਚ ਜੋ ਵਾਹਨ ਨੇ ਉਹਨਾਂ ਨੂੰ ਹੌਲੀ ਚਲਾਇਆ ਜਾਵੇ ਅਤੇ ਆਪਣੀਆਂ ਗੱਡੀਆਂ ਦੀਆਂ ਲਾਈਟਾਂ ਔਨ ਕਰਕੇ ਫੇਰ ਹੀ ਰੋਡ ਤੇ ਨਿਕਲਣ। ਤੇ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਵੀ ਔਰੇਂਜ ਅਲਰਟ ਜਾਰੀ ਕੀਤਾ ਹੋਇਆ ਹੈ। ਲੋਕਾਂ ਨੂੰ ਵੀ ਇਹ ਸਲਾਹ ਦਿੱਤੀ ਗਈ ਹੈ ਕਿ ਜੇ ਬਹੁਤ ਜ਼ਿਆਦਾ ਜ਼ਰੂਰੀ ਕੰਮ ਹੈ ਫਿਰ ਹੀ ਘਰੋਂ ਬਾਹਰ ਨਿਕਲੋ, ਕਿਉਂਕਿ ਜੇ ਦੇਖਿਆ ਜਾਵੇ ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਧੁੰਦ ਦੇ ਕਾਰਨ ਬਹੁਤ ਜ਼ਿਆਦਾ ਸੜਕ ਹਾਦਸੇ ਵਾਪਰੇ ਸਨ। ਮੋਗਾ ਅਤੇ ਫਰੀਦਕੋਟ ਤੋਂ ਸਾਡੇ ਨਾਲ ਮੇਰੇ ਸਹਿਯੋਗੀ ਜੁੜ ਚੁੱਕੇ ਨੇ ਲਾਈਵ, ਮੌਸਮ ਦਾ ਹਾਲ ਉਹਨਾਂ ਤੋਂ ਜਾਣਾਂਗੇ। ਪਹਿਲਾਂ ਫਰੀਦਕੋਟ ਦਾ ਰੁਖ ਕਰਾਂਗੇ। ਫਰੀਦਕੋਟ ਦੀਆਂ ਲਾਈਵ ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਉੱਥੇ ਇਸ ਸਮੇਂ ਮਾਹੌਲ ਹੈ।
ਬਿਲਕੁਲ ਦੱਸ ਦਈਏ ਕਿ ਫਰੀਦਕੋਟ ਦੀ ਗੱਲ ਕਰੀਏ ਤਾਂ ਪੂਰਾ ਜਿਹੜੀ ਗੱਲ ਕਰੀਏ ਧੁੰਦ ਤਾਂ ਨਹੀਂ ਹੈ, ਲੇਕਿਨ ਕੋਹਰਾ ਪੂਰਾ ਪਿਆ ਹੋਇਆ। ਠੰਡ 'ਚ ਲੋਕ ਆ ਜਿਹੜੇ ਬਹੁਤ ਘੱਟ ਦਿਖਾਈ ਦੇ ਰਹੇ ਨੇ ਬਾਹਰ ਆਉਂਦੇ। ਪਹਿਲਾਂ ਸੜਕਾਂ ਤੇ ਵੇਖਿਆ ਸੀ, ਹੁਣ ਗਲੀਆਂ 'ਚ ਲੋਕ ਜਿਹੜੇ ਸੈਰ ਕਰਨ ਲਈ ਬਹੁਤ ਘੱਟ ਦਿਖਾਈ ਦੇ ਰਹੇ ਨੇ। ਕੁਝ ਲੋਕ ਨੇ ਸਾਡੇ ਨਾਲ, ਜਿਹੜੀ ਲੜਕੀ ਨੇ ਜਿਹੜੇ ਉਹ ਸੈਰ ਕਰਨ ਆਏ ਹੋਏ ਨੇ, ਉਹਨਾਂ ਨਾਲ ਜ਼ਰੂਰ ਗੱਲ ਕਰਾਂਗੇ, ਕਿਉਂਕਿ ਉਹਨਾਂ ਨੇ ਪੂਰੀ ਟੋਪੀ ਵਗੈਰਾ ਪਾਈ ਹੋਈ। ਠੰਡ ਤੋਂ ਬਚਾਅ ਕਿਸ ਤਰ੍ਹਾਂ ਲੱਗਦਾ? ਠੰਡ ਕਾਫੀ ਜ਼ਿਆਦਾ ਹੈ, ਕਿਸ ਤਰ੍ਹਾਂ ਦੇ ਬਚਾਅ ਹੋਣੇ ਚਾਹੀਦੇ ਨੇ?
ਹਾਂਜੀ, ਠੰਡ ਬਹੁਤ ਜ਼ਿਆਦਾ ਨੇ, ਕੋਹਰਾ ਪੈ ਰਿਹਾ ਅਤੇ ਜੇ ਦੇਖਿਆ ਜਾਵੇ ਤਾਂ ਜੇ ਬੱਚੇ ਅਤੇ ਬਜ਼ੁਰਗ ਹੈ ਉਹ ਬਹੁਤ ਘੱਟ ਬਾਹਰ ਨਿਕਲਣ, ਜੇ ਜ਼ਰੂਰੀ ਕੰਮ ਹੈ ਫੇਰ ਹੀ ਨਿਕਲਣ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ, ਇਹਦੇ ਨਾਲ ਫਲੂ ਦੀਆਂ ਬਿਮਾਰੀਆਂ ਫੈਲ ਸਕਦੀਆਂ ਨੇ। ਉੱਦਾਂ ਵੀ ਜਿੰਨੀ ਕੁ ਲੋੜ ਹੈਗੀ ਹੈ ਬੰਦਾ ਉਨਾ ਕੁ ਬਾਹਰ ਨਿਕਲੇ, ਨਹੀਂ ਤਾਂ ਨਾ ਨਿਕਲੇ, ਕਿਉਂਕਿ ਇਸ ਠੰਡ ਨਾਲ ਜਿਨ੍ਹਾਂ ਲੋਕਾਂ ਨੂੰ ਅਸਥਮਾ ਵਗੈਰਾ ਦੀ ਬਿਮਾਰੀਆਂ ਉਹ ਜ਼ਿਆਦਾ ਫੈਲ ਸਕਦੀਆਂ ਨੇ, ਉਹ ਜ਼ਿਆਦਾ ਹੋ ਸਕਦੀਆਂ ਨੇ। ਸੋ ਜਿੰਨਾ ਹੋ ਸਕੇ ਉਨਾ ਹੀ ਠੰਡ ਤੋਂ ਬਚਾਅ ਰੱਖੋ ਅਤੇ ਘੱਟ ਤੋਂ ਘੱਟ ਬਾਹਰ ਨਿਕਲੋ।
ਬਿਲਕੁਲ, ਕਿ ਦੇਖਿਆ ਕਿ ਘੱਟ ਤੋਂ ਘੱਟ ਬਚਾਅ। ਲੜਕੀ ਨੇ ਵੀ ਦੇਖਿਆ ਵੀ ਪੂਰੇ ਕੱਪੜੇ ਪਹਿਨੇ ਨੇ, ਸੈਰ ਕਰਨ ਆਏ ਨੇ, ਲੇਕਿਨ ਪੂਰਾ ਕੈਪ ਵਗੈਰਾ ਪਾ ਕੇ ਤੁਸੀਂ ਨਿਕਲੋ। ਲੱਗਦਾ ਵੀ ਠੰਡ ਤੋਂ ਇਸ ਤਰ੍ਹਾਂ ਲੋਕਾਂ ਨੂੰ ਵੀ ਇਸ ਤਰ੍ਹਾਂ ਪੂਰਾ ਕਵਰ ਕਰਨਾ ਪੈਣਾ।
ਹਾਂਜੀ, ਜ਼ਰੂਰ ਲੋਕਾਂ ਨੂੰ ਸਭ ਕੱਪੜੇ ਪਾ ਕੇ ਨਿਕਲਣੇ ਚਾਹੀਦੇ ਨੇ, ਜਿੰਨੇ ਵੱਧ ਤੋਂ ਵੱਧ ਕੱਪੜੇ ਪਾਏ ਜਾ ਸਕਦੇ ਨੇ, ਕਿਉਂਕਿ ਜਿੰਨਾ ਠੰਡ ਤੋਂ ਬਚਿਆ ਜਾ ਸਕਦਾ ਉਨਾ ਬਚੋ, ਜਿੰਨਾ ਹੈਲਦੀ ਖਾਇਆ ਜਾਂਦਾ ਉਨਾ ਸਾਰੇ ਖਾਣ, ਕਿਉਂਕਿ ਜੇ ਬਿਮਾਰੀਆਂ ਜ਼ਿਆਦਾ ਫੈਲਣਗੀਆਂ ਤਾਂ ਇਹ ਸਭ ਕਿਸੇ ਲਈ ਵੀ ਚੰਗਾ ਨਹੀਂ ਹੈਗਾ।
ਸੋ ਸਭ ਆਪਣਾ ਬਚਾਅ ਰੱਖੋ।
ਖਾਣੇ ਦੀ ਗੱਲ ਵੀ ਕੀਤੀ ਜਾ ਰਹੀ ਕਿ ਖਾਣਾ ਵੀ ਸੇਵਨ ਆ ਉਹ ਉਸ ਤਰ੍ਹਾਂ ਨਾਲ ਕੀਤਾ ਜਾਵੇ। ਪਾਣੀ ਦੇ ਡਾਕਟਰ ਸਲਾਹ ਦਿੰਦੇ, ਜਸਮੀਤ, ਉਹ ਵੀ ਕਹਿੰਦੇ ਨੇ ਕਿ ਪਾਣੀ ਜਿਹੜਾ ਹਲਕਾ ਗਰਮ ਕਰਕੇ ਉਹ ਵਾਰ-ਵਾਰ ਪੀਣਾ ਚਾਹੀਦਾ ਹੈ, ਕਿਉਂਕਿ ਪਾਣੀ ਘੱਟ ਪੀਤਾ ਜਾਂਦਾ। ਫਲੂ ਦੀ ਬਿਮਾਰੀ ਦੀ ਵੀ ਗੱਲ ਕੀਤੀ ਜਾਂਦੀ ਸੀ ਕਿ ਕੋਈ ਫਲੂ ਦੀ ਬਿਮਾਰੀ ਤਾਂ ਹੋ ਜਾਂਦੀ ਹੈ ਕਿ ਜਦੋਂ ਠੰਡ ਲੱਗਦੀ ਹੈ ਇੱਕੋਦਮ ਬੰਦੇ ਦੇ ਸਰੀਰ ਨੂੰ ਜਿਹੜਾ ਕਾਂਬਾ ਚੜ੍ਹਦਾ ਉਦੋਂ ਨਹੀਂ ਮਹਿਸੂਸ ਹੁੰਦਾ, ਲੇਕਿਨ ਇਸ ਤਰ੍ਹਾਂ ਦੀਆਂ ਕਈ ਬਿਮਾਰੀਆਂ ਜਿਹੜੀਆਂ ਨੇ ਉਹ ਵੀ ਹੋ ਜਾਂਦੀਆਂ ਨੇ। ਜਿਹੜਾ ਕੋਹਰਾ ਹੁਣ ਜ਼ਿਆਦਾ ਪੈ ਰਿਹਾ ਤੇ ਠੰਡ ਦੇ ਲੋਕ ਜਿਹੜੇ ਬਹੁਤ ਘੱਟ ਘਰੋਂ ਬਾਹਰ ਨਿਕਲਦੇ ਨੇ।
ਜੀ, ਮੋਗਾ ਦਾ ਰੁਖ ਕਰਾਂਗੇ, ਨਵਦੀਪ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਨਵਦੀਪ, ਮੋਗਾ ਦੇ ਵਿੱਚ ਕੀ ਕੀ ਹਾਲਾਤ ਬਣੇ ਹੋਏ ਨੇ, ਕਿਉਂਕਿ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਆਵਾਜਾਈ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਹੀ ਹੈ।
ਬਿਲਕੁਲ ਰਵਨੀਤ, ਪੂਰੇ ਉੱਤਰ ਭਾਰਤ ਵਿੱਚ ਕਹਿ ਸਕਦੇ ਹਾਂ ਕੜਾਕੇ ਦੀ ਠੰਡ ਜਿਹੜੀ ਹੈ ਪੈ ਰਹੀ ਹੈ, ਜਿਸ ਨਾਲ ਆਮ ਜਨਜੀਵਨ ਜਿਹੜਾ ਪ੍ਰਭਾਵਿਤ ਹੋਇਆ ਹੈ। ਕਈ ਦਰਜਨ ਟ੍ਰੇਨਾਂ ਜਿਹੜੀਆਂ ਨੇ ਉਹ ਲੇਟ ਚੱਲ ਰਹੀਆਂ ਨੇ ਆਪਣੇ ਸਮੇਂ ਤੋਂ। ਮੋਗਾ ਦੀ ਗੱਲ ਕੀਤੀ ਜਾਵੇ ਤਾਂ ਰਵਨੀਤ, ਮੋਗਾ ਦੇ ਵਿੱਚ 4 ਤੋਂ ਲੈ ਕੇ 5 ਡਿਗਰੀ ਸੈਲਸੀਅਸ ਜਿਹੜਾ ਘੱਟ ਤੋਂ ਘੱਟ ਤਾਪਮਾਨ ਹੈ ਉਹ ਰਿਕਾਰਡ ਕੀਤਾ ਗਿਆ। ਮੋਗਾ ਨੈਸ਼ਨਲ ਹਾਈਵੇ ਤੇ ਖੜੇ ਆ, ਤਸਵੀਰਾਂ ਦੇਖ ਸਕਦੇ ਹੋ। ਸਾਫ਼ ਤੌਰ ਤੇ ਧੁੰਦ ਦਾ ਕਹਿਰ ਜ਼ਿਆਦਾ ਨਹੀਂ ਹੈ, ਪਰ ਕਹਿ ਸਕਦੇ ਹਾਂ ਕਿ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ। ਆਊਟਰ ਏਰੀਆ ਦੇ ਮੋਗਾ ਦੇ ਵਿੱਚ ਜਿਹੜੀ ਹੈ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ। ਜੇ ਹੁਣ ਆਪਾਂ ਇਸ ਵਕਤ ਜਿਹੜੀ ਹੈ ਸ਼ਹਿਰ ਦੇ ਵਿੱਚ ਖੜੇ ਆ, ਸ਼ਹਿਰ ਦੇ ਵਿੱਚ ਹੋਣ ਕਾਰਨ ਜਿਹੜੀ ਹੈ ਧੁੰਦ ਦਾ ਜ਼ਿਆਦਾ ਅਸਰ ਦੇਖਣ ਨੂੰ ਨਹੀਂ ਮਿਲਦਾ, ਪਰ ਜੇ ਇਹੀ ਆਊਟਰ ਏਰੀਆ ਤੇ ਜਾਈਏ ਜਿੱਥੇ ਬੱਸਾਂ ਜਾਂ ਕਾਰਾਂ ਜਿਹੜੀਆਂ ਟਰੈਵਲ ਕਰਦੀਆਂ ਨੇ, ਤਾਂ ਉੱਥੇ ਜਿਹੜੀ ਹੈ ਧੁੰਦ ਦੇਖਣ ਨੂੰ ਮਿਲਦੀ ਹੈ। ਸੋ ਕਹਿ ਸਕਦੇ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਹੈ ਵਾਹਨਾਂ ਦੇ ਉੱਤੇ ਜਿਹੜੀ ਹੈ ਰਿਫਲੈਕਟਰਸ ਲਾਏ ਜਾਣ ਤੇ ਨਾਲ ਦੀ ਨਾਲ ਡਿੱਪਰਸ ਜਿਹੜੇ ਆ ਉਸ ਦੀ ਵਰਤੋਂ ਜ਼ਿਆਦਾ ਕੀਤੀ ਜਾਵੇ ਤਾਂ ਕਿ ਕੋਈ ਘਟਨਾ ਨਾ ਵਾਪਰੇ, ਕਿਉਂਕਿ ਲਗਾਤਾਰ ਵੇਖਦੇ ਆਏ ਆ ਰਵਨੀਤ, ਪਿਛਲੇ ਕਈ ਦਿਨਾਂ ਤੋਂ ਜਿਹੜੇ ਆ ਸੜਕੀ ਹਾਦਸੇ ਜਿਹੜੇ ਆ ਹੋ ਰਹੇ ਨੇ ਤਾਂ ਧੁੰਦ ਕਾਰਨ। ਸੰਘਣੀ ਧੁੰਦ ਪੈ ਰਹੀ ਹੈ, ਆਵਾਜਾਈ ਵੀ ਪ੍ਰਭਾਵਿਤ ਹੋਈ ਹੈ।
ਜੀ
ਨਾਲ ਦੀ ਨਾਲ ਸਭ ਤੋਂ ਵੱਡਾ ਅਸਰ ਜਿਹੜਾ ਕਾਰੋਬਾਰ ਤੇ ਪਿਆ ਰਵਨੀਤ, ਕਾਰੋਬਾਰ ਜਿਹੜਾ ਹੈ ਬਿਲਕੁਲ ਠੱਪ ਹੋ ਗਿਆ। ਕਈ ਜਿਹੜੇ ਦੁਕਾਨਦਾਰ ਨੇ ਆਪਣੇ ਦੁਕਾਨਾਂ ਦੇ ਬਾਹਰ ਜਿਹੜੇ ਆ ਅੱਗ ਬਾਲ ਕੇ ਸਾਰਾ ਦਿਨ ਜਿਹੜਾ ਜਾਣ ਲਈ ਮਜਬੂਰ ਹੁੰਦੇ ਨੇ।
ਜੀ
ਸੋ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਜੇ ਇਸੇ ਤਰ੍ਹਾਂ ਠੰਡ ਪੈਂਦੀ ਰਹੀ ਤਾਂ ਮੌਸਮ ਜਿਹੜਾ ਉਹ ਮੌਸਮ ਦੀ ਪਹਿਲਾਂ ਇੱਕ ਵਾਰ ਦੱਸਦਾ ਤੁਹਾਨੂੰ ਕਿ ਬੱਦਲ ਜਿਹੜੇ ਨੇ, ਕਾਲੇ ਬੱਦਲ ਜਿਹੜੇ ਆ ਕੱਲ ਤੇ ਪਰਸੋਂ ਜਿਹੜੇ 2 ਦਿਨ ਲਗਾਤਾਰ ਛਾਏ ਰਹੇ ਨੇਗੇ। ਮੀਂਹ ਦੇ ਅਸਾਰ ਜਿਹੜੇ ਆ ਉਹ ਵੀ ਜਤਾਏ ਜਾ ਰਹੇ ਸੀਗੇ, ਪਰ ਅੱਜ ਸਵੇਰ ਤੋਂ ਹੀ ਫਿਰ ਤੋਂ ਜਿਹੜੀ ਹੈ ਇੱਕ ਵਾਰੀ ਧੁੰਦ ਨੇ ਦਸਤਕ ਦਿੱਤੀ ਹੈ, ਧੁੰਦ ਪੈਣੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਜੀ ਰਵਨੀਤ।
ਜੀ ਬਿਲਕੁਲ, ਫਰੀਦਕੋਟ ਤੋਂ ਸਾਡੇ ਨਾਲ ਦੇਵਾਨੰਦ ਜੀ ਲਗਾਤਾਰ ਸਾਡੇ ਨਾਲ ਮੌਸਮ ਦਾ ਜੋ ਸੂਰਤ ਹਾਲ ਨੇ ਉਹ ਬਿਆਨ ਕਰ ਰਹੇ ਨੇ, ਉਹਨਾਂ ਦਾ ਇੱਕ ਵਾਰ ਫਿਰ ਤੋਂ ਰੁਖ ਕਰ ਲਵਾਂਗੇ। ਦੇਵਾ ਜੀ, ਜੇ ਦੇਖਿਆ ਜਾਵੇ ਤਾਂ ਅਪੀਲ ਵੀ ਲੋਕਾਂ ਨੂੰ ਜ਼ਰੂਰ ਕੀਤੀ ਗਈ ਹੈ ਕਿ ਜੇ ਬਹੁਤ ਜ਼ਿਆਦਾ ਜ਼ਰੂਰੀ ਕੰਮ ਹੈ ਫੇਰ ਹੀ ਘਰੋਂ ਬਾਹਰ ਨਿਕਲੋ, ਤਾਂ ਕੀ ਆਵਾਜਾਈ ਤੇ ਕਿਸੇ ਕਿਸਮ ਦਾ ਅਸਰ ਪਿਆ ਕਿ ਲੋਕ ਹਜੇ ਵੀ ਨਿਕਲ ਰਹੇ ਨੇ ਕਿ ਜਾਂ ਬਾਹਰ ਨਿਕਲਣ ਤੋਂ ਜੋ ਲੋਕ ਨੇ ਉਹ ਗੁਰੇਜ਼ ਕਰ ਰਹੇ ਨੇ?
ਬਿਲਕੁਲ ਰਮਨੀਤ ਜੀ, ਗੱਲ ਕਰੀਏ ਤਾਂ ਆਵਾਜਾਈ ਤੇ ਪੂਰਾ ਅਸਰ ਪਿਆ, ਲੋਕ ਬਹੁਤ ਘੱਟ ਆ ਜਿਹੜੇ ਘਰੋਂ ਆ ਰਹੇ ਨੇ, ਜਿਹੜੀਆਂ ਗੱਡੀਆਂ ਰਫ਼ਤਾਰ ਆ ਬਹੁਤ ਘੱਟ ਗਈ ਹੈ ਤੇ ਲੋਕਾਂ ਨੂੰ ਅਪੀਲ ਆ ਲਗਾਤਾਰ, ਲੋਕ ਜਿਹੜਾ ਪ੍ਰਸ਼ਾਸਨ ਆ ਉਹ ਵੀ ਲਗਾਤਾਰ ਕਰ ਰਿਹਾ ਕਿ ਆਖਰਕਾਰ ਜ਼ਰੂਰੀ ਕੰਮ ਆ ਤਾਂ ਹੀ ਉਹ ਤੇ ਜਿਹੜੇ ਗੱਡੀਆਂ ਵਗੈਰਾ ਤੇ ਰਿਫਲੈਕਟਰ ਹੈ ਉਹ ਵੀ ਲਗਾਤਾਰ ਆ ਜਿਹੜਾ ਟ੍ਰੈਫਿਕ ਪੁਲਿਸ ਵੱਲੋਂ ਲਗਵਾਏ ਜਾ ਰਹੇ ਨੇ। ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਵੀ ਇਹਨਾਂ ਦੀ ਮਦਦ ਕਰ ਰਹੀਆਂ ਨੇ, ਲੇਕਿਨ ਤੇ ਨਾਲ ਦੀ ਨਾਲ ਲੋਕ ਇੱਕ ਦੂਜੇ ਨੂੰ ਅਪੀਲ ਕਰ ਰਹੇ ਨੇ ਕਿ ਆਖਰਕਾਰ ਜਿਹੜੀ ਗੱਡੀਆਂ ਦੀ ਰਫ਼ਤਾਰ ਆ ਉਹ ਬਿਲਕੁਲ ਘੱਟ ਹੋਣੀ ਚਾਹੀਦੀ। ਕਈ ਵਾਰ ਵੱਡੇ ਹਾਦਸੇ ਆਏ ਦਿਨਾਂ ਵਿੱਚ ਹੋ ਜਾਂਦੇ ਨੇ। ਇਸ ਕਰਕੇ ਜਿਹੜੀ ਹੁਣ ਗੱਲ ਕਰੀਏ ਧੁੰਦ ਦਾ ਕਹਿਰ ਜਿਹੜਾ ਉਹ ਵੀ ਵੱਧ ਸਕਦਾ, ਕਿਉਂਕਿ ਧੁੰਦ ਦਾ ਜਿਹੜੀ ਗੱਲ ਕੀਤੀ ਜਾ ਸਕਦੀ ਹੈ ਕਿ ਹੋਰ ਵੱਧ ਸਕਦੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਠੰਡ ਦਾ ਪ੍ਰਕੋਪ ਹੈ ਉਹ ਵੀ ਵਧਣਾ ਜਿਹੜਾ ਸ਼ੁਰੂ ਹੋ ਗਿਆ। ਇਸ ਕਰਕੇ ਪ੍ਰਸ਼ਾਸਨ ਲਗਾਤਾਰ ਆ ਜਿਹੜਾ ਲੋਕਾਂ ਨੂੰ ਅਪੀਲ ਕਰਦਾ ਨਜ਼ਰ ਆ ਰਿਹਾ। ਤੇ ਕੁਝ ਜਿਹੜੇ ਸੈਰ ਕਰਨ ਵਾਲੇ ਲੋਕ ਸੀ, ਲੜਕੀਆਂ ਸੀ, ਸਾਨੂੰ ਉਹਨਾਂ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਖਰਕਾਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਬਾਹਰ ਹੋ। ਜਿਹੜੇ ਲੋਕ ਸੈਰ ਕਰਦੇ ਸੀ ਉਹਨਾਂ ਦੀ ਗੱਲ ਕਰੀਏ, ਸੁਬਾਹ ਜਾਂਦੇ ਜਿਹੜੇ 7:15 ਵਜੇ, ਉਹਨਾਂ ਦੀ ਗਿਣਤੀ ਵਿੱਚ ਵੀ ਕਮੀ ਆਈ ਹੈ, ਕਿਉਂਕਿ ਉਹ ਵੀ ਲੋਕ ਘੱਟ ਬਾਹਰ ਜਾਂਦੇ ਨੇ, ਉਹ ਠੰਡ ਦੇ ਬਚਾਅ ਕਰਕੇ ਉਹ ਵੀ ਘਰ ਹੀ ਰਹਿੰਦੇ ਨੇ।
ਜੀ ਠੀਕ ਹੈ ਨਵਦੀਪ ਜੀ, ਇੱਕ ਵਾਰ ਲਾਈਵ ਤਸਵੀਰਾਂ ਜ਼ਰੂਰ ਸਾਡੇ ਦਰਸ਼ਕਾਂ ਨੂੰ ਦਿਖਾ ਦਿਓ ਕਿ ਧੁੰਦ ਕਿੰਨੀ ਕੁ ਜ਼ਿਆਦਾ ਪਈ ਹੈ ਔਰ ਆਵਾਜਾਈ ਦੇ ਉੱਪਰ ਕੋਈ ਅਸਰ ਦੇਖਣ ਨੂੰ ਮਿਲ ਰਿਹਾ ਹੈ ਜਾਂ ਨਹੀਂ।
ਰਮਣੀ, ਦੇਖੋ, ਸਵੇਰੇ 6 ਤੋਂ ਲੈ ਕੇ 6:30 ਵਜੇ ਤੱਕ ਜੇ ਕਹਿ ਦਈਏ ਤਾਂ ਧੁੰਦ ਦਾ ਅਸਰ ਜ਼ਿਆਦਾ ਦੇਖਣ ਨੂੰ ਨਹੀਂ ਮਿਲ ਰਿਹਾ ਸੀਗਾ, ਪਰ ਇੱਕੋ ਦਮ ਜਿਹੜੀ ਹੈ ਹਾਈਵੇ ਤੇ ਦੇਖ ਸਕਦੇ ਹੋ ਕਿ ਧੁੰਦ ਡਿੱਗਣੀ ਸ਼ੁਰੂ ਹੋ ਚੁੱਕੀ ਹੈ।
ਜੀ
ਤਸਵੀਰਾਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਇਹ ਮੋਗਾ ਲੁਧਿਆਣਾ ਫਿਰੋਜ਼ਪੁਰ ਹਾਈਵੇ ਦੀ ਹੈ, ਜਿੱਥੇ ਧੁੰਦ ਪੈਣੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਵਿਜ਼ੀਬਿਲਟੀ ਜਿਹੜੀ ਹੈ, ਵਿਜ਼ੀਬਿਲਟੀ ਜ਼ਰੂਰ ਸੀਗੀ, ਪਰ ਧੁੰਦ ਦਾ ਜਿਹੜਾ ਜ਼ਿਆਦਾ ਦੇਖਣ ਨੂੰ ਨਹੀਂ ਮਿਲ ਰਹੀ ਸੀ। ਇੱਕੋ ਦਮ ਹੀ ਜਿਹੜੀ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ। ਸੋ ਕਹਿ ਸਕਦੇ ਹਾਂ ਕਿ ਮੌਸਮ ਵਿਭਾਗ ਵੱਲੋਂ ਵੀ ਇਹ ਅਲਰਟ ਜਾਰੀ ਕੀਤਾ ਗਿਆ ਹੈ ਕਿ ਧੁੰਦ ਜਿਹੜੀ ਇਸੇ ਤਰ੍ਹਾਂ ਜਾਰੀ ਰਹੇਗੀ, ਪਰ ਆਮ ਜਨਜੀਵਨ ਜ਼ਰੂਰ ਪ੍ਰਭਾਵਿਤ ਹੋਇਆ। ਬਾਰ-ਬਾਰ ਅਸੀਂ ਵੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਜੇਕਰ ਠੰਡ ਦੇ ਵਿੱਚ ਮਜਬੂਰੀ ਵਸ ਜਿਹੜਾ ਬਾਹਰ ਜਾਣਾ ਪਿਆ ਤਾਂ ਉਦੋਂ ਹੀ ਨਿਕਲੋ, ਅਦਰਵਾਈਜ਼ ਜਦੋਂ 11-12 ਵੱਜ ਜਾਂਦੇ ਆ ਤਾਂ ਮੌਸਮ ਥੋੜਾ ਬਹੁਤ ਖੁੱਲ੍ਹਣਾ ਸ਼ੁਰੂ ਹੋ ਜਾਂਦਾ ਹੈ, ਧੁੱਪ ਦੇਖਣ ਨੂੰ ਮਿਲਦੀ ਹੈ ਹਲਕੀ ਹਲਕੀ ਜਾਂ ਧੁੰਦ ਜਿਹੜੀ ਹੈ ਉਹ ਘਟ ਜਾਂਦੀ ਹੈ। ਸੋ ਉਸ ਟਾਈਮ ਤੇ ਜਿਹੜਾ ਬਾਹਰ ਨਿਕਲਣਾ ਜਿਹੜਾ ਮੁਨਾਸਬ ਹੋਊਗਾ। ਉਸ ਤੋਂ ਪਹਿਲਾਂ ਜਿਹੜਾ ਸਵੇਰ ਦੇ ਸਮਾਂ ਜਿਹੜਾ ਟਰੈਵਲ ਘੱਟ ਤੋਂ ਘੱਟ ਕੀਤਾ ਜਾਵੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਹਾਦਸਾ ਨਾ ਹੋ, ਕਿਉਂਕਿ ਹਾਈਵੇਜ਼ ਤੇ ਹੁਣ ਜਿਹੜੀ ਹੈ ਫਿਰ ਤੋਂ ਇੱਕ ਵਾਰੀ ਧੁੰਦ ਨੇ ਦਸਤਕ ਦਿੱਤੀ ਹੈ, ਧੁੰਦ ਪੈਣੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਜੀ।
ਠੀਕ ਹੈ ਨਵਦੀਪ ਤੇ ਦੇਵਾ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਧੁੰਦ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਫਰੀਦਕੋਟ ਤੇ ਮੋਗਾ ਤੋਂ ਸਾਡੇ ਨਾਲ ਸਾਡੇ ਸਾਥੀ ਜੁੜੇ ਹੋਏ ਸਨ, ਜਿਨ੍ਹਾਂ ਦੇ ਵੱਲੋਂ ਮੌਸਮ ਨੂੰ ਲੈ ਕੇ ਪਲ ਪਲ ਦੀ ਅਪਡੇਟ ਦਿੱਤੀ ਜਾ ਰਹੀ ਸੀ।